congress ਪਾਰਟੀ ਵਿੱਚ ਸਿਆਸੀ ਹਲਚਲ ਤੇਜ਼। ਸਾਬਕਾ ਰਾਜ ਸਭਾ ਮੈਂਬਰ Shamsher Singh Dullo ਨੇ ਚੰਨੀ ਤੇ ਕਸਿਆ ਤੰਜ, ਕਿਹਾ ਪੰਜਾਬ ਵਰਗੇ ਰਾਜ ਵਿੱਚ ਸਿਰਫ ਜਾਤੀਵਾਦ ਦੇ ਆਧਾਰ ਤੇ ਸਰਕਾਰ ਨਹੀਂ ਚੱਲ ਸਕਦੀ, congress ਨੂੰ ਜਾਤੀ ਰਾਜਨੀਤੀ ਤੋਂ ਦੂਰ ਰਹਿਣਾ ਚਾਹੀਦਾ ਹੈ। ਪੰਜਾਬ ਦੀ ਸਿਆਸਤ ਸਿਰਫ ਚੋਣਾਂ, ਅੰਕੜਿਆਂ ਜਾਂ ਸੱਤਾ ਦੀ ਖੇਡ ਤੱਕ ਸੀਮਤ ਨਹੀਂ ਰਹੀ, ਬਲਕਿ ਇਹ ਸੂਬੇ ਦੀ ਸਮਾਜਿਕ ਬਣਤਰ, ਭਾਈਚਾਰਕ ਸਾਂਝ ਅਤੇ ਇਤਿਹਾਸਕ ਵਿਰਾਸਤ ਨਾਲ ਡੂੰਘੀ ਤਰ੍ਹਾਂ ਜੁੜੀ ਹੋਈ ਹੈ। ਇੱਥੇ ਸਿਆਸੀ ਵਿਚਾਰਧਾਰਾ ਹਮੇਸ਼ਾ ਸਮਾਵੇਸ਼, ਸਮਾਨਤਾ ਅਤੇ ਲੋਕ ਭਲਾਈ ਦੇ ਸਿਧਾਂਤਾਂ ਤੇ ਟਿਕੀ ਰਹੀ ਹੈ ਤੇ ਪੰਜਾਬ ਦੇ ਲੋਕਾਂ ਨੇ ਹਮੇਸ਼ਾ ਉਹੀ ਸਿਆਸਤ ਕਬੂਲ ਕੀਤੀ ਹੈ ਜੋ ਵੰਡ ਨਹੀਂ ਸਗੋਂ ਜੋੜ ਪੈਦਾ ਕਰੇ, ਜੋ ਜਾਤ, ਧਰਮ ਜਾਂ ਵਰਗ ਦੀ ਥਾਂ ਮਨੁੱਖੀ ਮਰਿਆਦਾ ਅਤੇ ਸਮਾਜਿਕ ਨਿਆਂ ਨੂੰ ਤਰਜੀਹ ਦੇਵੇ। ਪਰ ਸਮੇਂ ਦੇ ਨਾਲ ਸਿਆਸੀ ਭਾਸ਼ਾ ਤੇ ਬਿਆਨਬਾਜ਼ੀ ਵਿੱਚ ਆ ਰਹੇ ਬਦਲਾਅ ਕਈ ਵਾਰ ਸਮਾਜ ਲਈ ਚਿੰਤਾਜਨਕ ਸਵਾਲ ਖੜੇ ਕਰ ਦਿੰਦੇ ਹਨ। ਜਦੋਂ ਸਿਆਸਤ ਲੋਕੀ ਮੁੱਦਿਆਂ, ਰੋਜ਼ਗਾਰ, ਸਿੱਖਿਆ, ਸਿਹਤ, ਕਿਸਾਨੀ ਅਤੇ ਵਿਕਾਸ ਤੋਂ ਹਟ ਕੇ ਪਹਿਚਾਣਾਂ ਦੀ ਰਾਜਨੀਤੀ ਵੱਲ ਮੋੜ ਲੈਂਦੀ ਹੈ, ਤਾਂ ਇਸ ਦਾ ਅਸਰ ਸਿਰਫ ਚੋਣੀ ਨਤੀਜਿਆਂ ਤੱਕ ਸੀਮਤ ਨਹੀਂ ਰਹਿੰਦਾ, ਬਲਕਿ ਸਮਾਜਿਕ ਤਣਾਅ ਬਾਣੇ ਨੂੰ ਵੀ ਕਮਜ਼ੋਰ ਕਰ ਦਿੰਦਾ। ਸੋ ਅਜਿਹੇ ਬਿਆਨ ਅਤੇ ਰਵੱਈਏ ਲੋਕਾਂ ਵਿੱਚ ਭਰੋਸੇ ਦੀ ਥਾਂ ਸੰਦੇਹ ਅਤੇ ਸਾਂਝ ਦੀ ਥਾਂ ਵੰਡ ਦੇ ਬੀਜ ਬੋ ਸਕਦੇ ਹਨ। ਸੋ ਪੰਜਾਬ ਵਰਗੇ ਸੂਬੇ, ਜਿਸ ਨੇ ਸਾਂਝੀ ਵਿਰਾਸਤ, ਕੁਰਬਾਨੀਆਂ ਅਤੇ ਲੋਕੀ ਸੰਘਰਸ਼ਾਂ ਦੇ ਰਾਹੀਂ ਆਪਣੀ ਪਛਾਣ ਬਣਾਈ ਹੈ, ਉੱਥੇ ਜ਼ਿੰਮੇਵਾਰ ਸਿਆਸਤ ਦੀ ਮਹੱਤਤਾ ਹੋਰ ਵੀ ਵੱਧ ਜਾਂਦੀ ਹੈ। ਇੱਥੇ ਹਰ ਸ਼ਬਦ ਸਿਰਫ ਰਾਜਨੀਤਿਕ ਬਿਆਨ ਨਹੀਂ ਹੁੰਦਾ, ਸਗੋਂ ਉਹ ਸਮਾਜ ਤੇ ਅਸਰ ਛੱਡਣ ਵਾਲਾ ਸੰਦੇਸ਼ ਬਣ ਜਾਂਦਾ ਹੈ। ਸੋ ਇਸੇ ਕਰਕੇ ਜਨਤਕ ਜੀਵਨ ਵਿੱਚ ਰਹਿਣ ਵਾਲੇ ਆਗੂਆਂ ਤੋਂ ਇਹ ਉਮੀਦ ਕੀਤੀ ਜਾਂਦੀ ਹੈ ਕਿ ਉਹ ਆਪਣੀ ਭਾਸ਼ਾ, ਸੋਚ ਅਤੇ ਬਿਆਨਾਂ ਵਿੱਚ ਸੰਯਮ, ਸੰਵੇਦਨਸ਼ੀਲਤਾ ਅਤੇ ਦੂਰ ਅੰਦੇਸ਼ੀ ਦਾ ਪ੍ਰਦਰਸ਼ਨ ਕਰਨ। ਸੋ ਇਸ ਦੌਰਾਨ ਜਦੋਂ ਰਾਜਨੀਤਿਕ ਪਾਰਟੀਆਂ ਅੰਦਰੂਨੀ ਤੌਰ ਤੇ ਸੰਘਰਸ਼, ਚੁਣੌਤੀਆਂ ਅਤੇ ਆਤਮ ਚਿੰਤਨ ਦੇ ਦੌਰ ਵਿੱਚੋਂ ਲੰਘ ਰਹੀਆਂ ਹਨ, ਤਾਂ ਉਦੋਂ ਅਜਿਹੇ ਮਸਲੇ ਹੋਰ ਵੀ ਗੰਭੀਰ ਹੋ ਜਾਂਦੇ ਨੇ ਤੇ ਪਾਰਟੀਆਂ ਦੀ ਤਾਕਤ ਸਿਰਫ ਸੱਤਾ ਜਾਂ ਸੰਖਿਆ ਵਿੱਚ ਨਹੀਂ, ਸਗੋਂ ਉਹਨਾਂ ਦੀ ਵਿਚਾਰਧਾਰਾ, ਅਨੁਸ਼ਾਸਨ ਤੇ ਲੋਕਾਂ ਨਾਲ ਬਣੇ ਭਰੋਸੇ ਵਿੱਚ ਹੁੰਦੀ ਹੈ। ਜਦੋਂ ਇਹ ਮੁੱਲ ਕਮਜ਼ੋਰ ਪੈਂਦੇ ਹਨ, ਤਾਂ ਪਾਰਟੀ ਦੀ ਅੰਦਰੂਨੀ ਏਕਤਾ ਹੀ ਨਹੀਂ, ਸਗੋਂ ਉਸ ਦੀ ਜਨਤਕ ਭਰੋਸੇਯੋਗਤਾ ਵੀ ਸਵਾਲਾਂ ਦੇ ਘੇਰੇ ਵਿੱਚ ਆ ਜਾਂਦੀ ਹੈ। ਸੋ ਇਸੇ ਲਈ ਅੱਜ ਦੀ Punjabi ਸਿਆਸਤ ਦੇ ਮੰਚ ਤੇ ਸਭ ਤੋਂ ਵੱਡੀ ਲੋੜ ਹੈ ਕਿ ਵਿਅਕਤੀਗਤ ਬਿਆਨਾਂ ਦੀ ਥਾਂ ਸਾਂਝੀ ਸੋਚ ਨੂੰ ਅੱਗੇ ਰੱਖਿਆ ਜਾਵੇ ਅਤੇ ਤੁਰੰਤ ਲਾਭ ਵਾਲੀ ਰਾਜਨੀਤੀ ਦੀ ਬਜਾਏ ਲੰਮੇ ਸਮੇਂ ਤੇ ਲੋਕ ਹਿੱਤ ਨੂੰ ਤਰਜੀਹ ਦਿੱਤੀ ਜਾਵੇ। ਸੋ ਸੂਬੇ ਦਾ ਭਵਿੱਖ ਉਦੋਂ ਹੀ ਸੁਰੱਖਿਅਤ ਹੋ ਸਕਦਾ ਜਦੋਂ ਸਿਆਸਤ ਵੰਡ ਨਹੀਂ ਸਗੋਂ ਵਿਸ਼ਵਾਸ ਬਣਾਉਣ ਦਾ ਸਾਧਨ ਬਣੇ ਅਤੇ ਜਦੋਂ ਆਗੂ ਆਪਣੇ ਬੋਲਾਂ ਰਾਹੀਂ ਸਮਾਜ ਨੂੰ ਜੋੜਨ, ਨਾ ਕਿ ਤੋੜਨ ਦੀ ਜ਼ਿੰਮੇਵਾਰੀ ਨਿਭਾਉਣ। ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੇ ਜਾਤੀਵਾਦ ਬਾਰੇ ਵਿਵਾਦਤ ਬਿਆਨ ਨੇ congress ਪਾਰਟੀ ਵਿੱਚ ਸਿਆਸੀ ਹਲਚਲ ਨੂੰ ਹੋਰ ਤੇਜ਼ ਕਰ ਦਿੱਤਾ। ਪੰਜਾਬ ਪ੍ਰਦੇਸ਼ congress ਕਮੇਟੀ ਦੇ ਸਾਬਕਾ ਪ੍ਰਧਾਨ ਅਤੇ ਸਾਬਕਾ ਰਾਜ ਸਭਾ ਮੈਂਬਰ Shamsher Singh Dullo ਨੇ ਚੰਨੀ ਤੇ ਸਖਤ ਹਮਲਾ ਕਰਦਿਆਂ ਕਿਹਾ ਕਿ ਅਜਿਹੇ ਬਿਆਨ ਪਾਰਟੀ ਦੀ ਵਿਚਾਰਧਾਰਾ ਦੇ ਖਿਲਾਫ ਹਨ ਤੇ ਪਾਰਟੀ ਨੂੰ ਨੁਕਸਾਨ ਪਹੁੰਚਾ ਸਕਦੇ ਹਨ। ਦੂਲੋ ਨੇ ਇਹ ਵੀ ਕਿਹਾ ਕਿ ਚੰਨੀ ਕਈ ਪਾਰਟੀਆਂ ਬਦਲ ਕੇ congress ਵਿੱਚ ਸ਼ਾਮਲ ਹੋਏ ਹਨ, ਜਿਸ ਨੇ ਆਪਣੀ ਰਾਜਨੀਤਿਕ ਕਰੀਅਰ ਵਿੱਚ ਵਾਰ-ਵਾਰ ਪਾਰਟੀਆਂ ਬਦਲੀਆਂ ਹਨ ਤੇ ਉਹ ਹੁਣ ਕਿਤੇ ਹੋਰ ਜਾ ਸਕਦਾ। ਚੰਨੀ ਗਰਮ ਖਿਆਲੀਆਂ ਦੀ ਮਦਦ ਕਰਦੇ ਰਹੇ ਹਨ। ਉਹਨਾਂ ਨੇ ਮੁੱਖ ਮੰਤਰੀ ਬਣਨ ਨੂੰ ਕਿਸੇ ਲਾਟਰੀ ਦੇ ਨਿਕਲਣ ਦੇ ਬਰਾਬਰ ਦੱਸਦਿਆਂ ਦੂਲੋ ਨੇ ਚੰਨੀ ਦੇ ਜਾਤੀਵਾਦੀ ਬਿਆਨ ਨੂੰ ਪਾਰਟੀ ਲਈ ਗੈਰ ਜ਼ਿੰਮੇਵਾਰਾਨਾ ਦੱਸਿਆ। ਤੇ Shamsher Singh Dullo ਨੇ ਕਿਹਾ ਕਿ ਪੰਜਾਬ ਵਰਗੇ ਰਾਜ ਵਿੱਚ ਸਿਰਫ ਜਾਤੀਵਾਦ ਦੇ ਆਧਾਰ ਤੇ ਸਰਕਾਰ ਨਹੀਂ ਚੱਲ ਸਕਦੀ। ਕਿਸੇ ਵੀ ਤਰ੍ਹਾਂ ਦੀ ਜਾਤੀਵਾਦੀ ਰਾਜਨੀਤੀ ਪੰਜਾਬ ਦੀ ਸਮਾਜਿਕ ਏਕਤਾ ਲਈ ਖਤਰਨਾਕ ਹੈ ਤੇ congress ਪਾਰਟੀ ਦੇ ਰੀਤ ਸਾਰੇ ਵਰਗਾਂ, ਜਾਤਾਂ ਅਤੇ ਭਾਈਚਾਰਿਆਂ ਨੂੰ ਸ਼ਾਮਿਲ ਕਰਨ ਦੀ ਰਹੀ ਹੈ, ਪਰ ਚੰਨੀ ਦੇ ਬਿਆਨ ਇਸ ਸਿਧਾਂਤ ਦੇ ਖਿਲਾਫ ਹਨ। ਤੇ ਦੂਲੋ ਨੇ ਇਹ ਵੀ ਕਿਹਾ ਕਿ ਚੰਨੀ ਦਾ ਬਿਆਨ ਪਾਰਟੀ ਵਿਰੋਧੀਆਂ ਲਈ ਇੱਕ ਤਿਆਰ ਮੁੱਦਾ ਬਣ ਗਿਆ ਤੇ ਇਸ ਸਮੇਂ ਜਦੋਂ congress ਨੂੰ ਜਨਤਕ ਮੁੱਦਿਆਂ ਤੇ ਧਿਆਨ ਕੇਂਦਰਿਤ ਕਰਕੇ ਇਕਜੁੱਟ ਹੋਣਾ ਚਾਹੀਦਾ ਤੇ ਚੰਨੀ ਵਰਗੇ ਬਿਆਨ ਦੇ ਕੇ ਅੰਦਰੋਂ ਪਾਰਟੀ ਨੂੰ ਕਮਜ਼ੋਰ ਕਰਦੇ ਨੇ। ਤੇ ਉਹਨਾਂ ਨੇ congress ਹਾਈ ਕਮਾਂਡ ਤੋਂ ਮੰਗ ਕੀਤੀ ਹੈ ਕਿ ਇਸ ਮਾਮਲੇ ਵਿੱਚ ਤੁਰੰਤ ਅਤੇ ਸਖਤ ਕਾਰਵਾਈ ਕੀਤੀ ਜਾਵੇ। ਦੂਲੋ ਨੇ ਸਪਸ਼ਟ ਕੀਤਾ ਹੈ ਕਿ ਜੇਕਰ ਅਜਿਹੇ ਆਗੂਆਂ ਨੂੰ ਰੋਕਿਆ ਨਾ ਗਿਆ ਤਾਂ ਵਿਧਾਨ ਸਭਾ ਚੋਣਾਂ ਵਿੱਚ ਪਾਰਟੀ ਨੂੰ ਨੁਕਸਾਨ ਝੱਲਣਾ ਪਵੇਗਾ। ਉਹਨਾਂ ਕਿਹਾ ਕਿ congress ਇੱਕ ਅਨੁਸ਼ਾਸਨ ਅਤੇ ਸਿਧਾਂਤਾਂ ਵਾਲੀ ਪਾਰਟੀ ਹੈ ਤੇ ਇਸ ਤਰ੍ਹਾਂ ਦੇ ਬਿਆਨ ਪਾਰਟੀ ਦੀ ਸਿਧਾਂਤਕ ਪਛਾਣ ਨੂੰ ਨੁਕਸਾਨ ਪਹੁੰਚਾਉਂਦੇ ਨੇ। ਤੇ Shamsher Singh Dullo ਨੇ ਕਿਹਾ ਕਿ congress ਨੂੰ ਜਾਤੀ ਰਾਜਨੀਤੀ ਤੋਂ ਦੂਰ ਰਹਿਣਾ ਚਾਹੀਦਾ ਹੈ ਅਤੇ ਪੰਜਾਬ ਦੇ ਵਿਕਾਸ, ਭਾਈਚਾਰੇ ਅਤੇ ਜਨਤਕ ਭਲਾਈ ਦੇ ਮੁੱਦਿਆਂ ਤੇ ਧਿਆਨ ਕੇਂਦਰਿਤ ਕਰਨਾ ਚਾਹੀਦਾ ਹੈ ਤੇ ਇਸ ਤਰ੍ਹਾਂ ਹੀ ਪਾਰਟੀ ਮਜ਼ਬੂਤ ਹੋ ਸਕਦੀ ਹੈ ਤੇ ਪੰਜਾਬ ਦੇ ਲੋਕਾਂ ਵਿੱਚ ਆਪਣਾ ਵਿਸ਼ਵਾਸ ਬਰਕਰਾਰ ਰੱਖ ਸਕਦੀ ਹੈ।